NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਇੰਡੀਅਨ ਮੈਡੀਕਲ ਐਸੋਸੀਏਸ਼ਨ ਲੁਧਿਆਣਾ ਨੇ ਰਾਜੀਵ ਗਾਂਧੀ cancer institute and research centre, Delhi ਦੇ ਸਾਂਝੇ ਸਹਿਯੋਗ ਨਾਲ ਛਾਤੀ ਦੇ ਕੈਂਸਰ ਦੇ ਇਲਾਜ ਵਿੱਚ ਹੋਈਆਂ ਨਵੀਆਂ ਤਰੱਕੀਆਂ ਤੇ ਬੱਚਿਆਂ ਵਿੱਚ ਮਾਲਿਗਨੈਂਸੀ ਬਾਰੇ ਇੱਕ ਕੰਟੀਨਿਊਇੰਗ ਮੈਡੀਕਲ ਐਜੂਕੇਸ਼ਨ ਪ੍ਰੋਗਰਾਮ ਦਾ ਸਫਲ ਆਯੋਜਨ ਕੀਤਾ। ਇਸ ਦਾ ਉਦੇਸ਼ ਸਥਾਨਕ ਡਾਕਟਰਾਂ ਨੂੰ ਅਨਕੋਲੋਜੀ ਖੇਤਰ ਦੀਆਂ ਨਵੀਆਂ ਵਿਗਿਆਨਕ ਜਾਣਕਾਰੀਆਂ ਨਾਲ ਅਪਡੇਟ ਰੱਖਣਾ ਸੀ। ਇਸ ਮੌਕੇ ਡਾਕਟਰ ਅਪਰਾਜਿਤਾ ਸੋਫੀਆ ਡਿਸੂਜਾ, ਐਮਐਸ, ਈਐਸਆਈ ਹਸਪਤਾਲ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਡਾਕਟਰ ਮਨੋਜ ਸੋਪਤੀ, ਪੈਟਰਨ IMA ਨੇ ਪੀਐਮਸੀ ਅਬਜ਼ਰਵਰ ਵਜੋਂ ਹਾਜ਼ਰੀ ਭਰੀ। ਉਹਨਾਂ ਨੇ ਮੁੱਖ ਮਹਿਮਾਨ ਦਾ ਸਵਾਗਤ ਕੀਤਾ ਅਤੇ IMA ਲੁਧਿਆਣਾ ਦੇ ਅਕੈਡਮਿਕ ਅਤੇ ਸਿੱਖਿਅਕ ਪ੍ਰੋਗਰਾਮਾਂ ਪ੍ਰਤੀ ਸਮਰਪਣ ਦੀ ਖੁੱਲ੍ਹ ਕੇ ਪ੍ਰਸ਼ੰਸਾ ਕੀਤੀ। ਡਾਕਟਰ ਪੰਕਜ ਗੋਇਲ ਨੇ ਛਾਤੀ ਦੇ ਕੈਂਸਰ ਦੇ ਇਲਾਜ ਵਿੱਚ ਨਵੀਆਂ ਤਰੱਕੀਆਂ ਵਿਸ਼ੇ ਤੇ ਜਾਣਕਾਰੀ ਪੂਰਨ ਲੈਕਚਰ ਦਿੱਤਾ, ਜਦਕਿ ਡਾਕਟਰ ਸੰਦੀਪ ਜੈਨ ਨੇ ਬੱਚਿਆਂ ਵਿੱਚ ਮਲਿਗਨੈਂਸੀਜ਼ ਬਾਰੇ ਵਿਸਥਾਰ ਨਾਲ ਚਰਚਾ ਕੀਤੀ। ਉਹਨਾਂ ਨੇ ਜ਼ੋਰ ਦਿੱਤਾ ਕਿ ਸਮੇਂ ਸਿਰ ਪਛਾਣ ਅਤੇ ਇਲਾਜ ਨਾਲ ਬੱਚਿਆਂ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ ਅਤੇ ਡਾਕਟਰਾਂ ਨੂੰ ਉੱਚ ਸਾਵਧਾਨੀ ਨਾਲ ਮਰੀਜ਼ਾਂ ਦੀ ਜਾਂਚ ਕਰਨੀ ਚਾਹੀਦੀ ਹੈ। ਡਾਕਟਰ ਧੀਰਜ ਅਗਰਵਾਲ, ਪ੍ਰਧਾਨ IMA ਲੁਧਿਆਣਾ ਨੇ ਸਭ ਮਹਿਮਾਨਾਂ ਤੇ ਸ਼ਮੂਲੀਅਤਕਾਰੀਆਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ। ਡਾਕਟਰ ਰੁਚੀ ਮੁਤਨੇਜਾ, ਸਕੱਤਰ IMA ਲੁਧਿਆਣਾ ਨੇ ਡਾਕਟਰਾਂ ਨੂੰ ਨਿਰੰਤਰ ਐਸੇ ਸੀਐਮਈ ਪ੍ਰੋਗਰਾਮਾਂ ਵਿੱਚ ਹਿੱਸਾ ਲੈਣ ਲਈ ਉਤਸ਼ਾਹਤ ਕੀਤਾ, ਕਿਉਂਕਿ ਦਵਾਈ ਦਾ ਖੇਤਰ ਹਮੇਸ਼ਾ ਵਿਕਸਿਤ ਹੁੰਦਾ ਰਹਿੰਦਾ ਹੈ। ਲਗਭਗ 100 ਡਾਕਟਰ ਨੇ ਇਸ ਪ੍ਰੋਗਰਾਮ ਵਿੱਚ ਹਿੱਸਾ ਲਿਆ, ਜਿਸ ਨਾਲ ਲੁਧਿਆਣਾ ਦੇ ਮੈਡੀਕਲ ਭਾਈਚਾਰੇ ਦੀ ਨਿਰੰਤਰ ਸਿੱਖਣ ਅਤੇ ਮਰੀਜ਼ ਸੰਭਾਲ ਪ੍ਰਤੀ ਵਚਨਬੱਧਤਾ ਸਪਸ਼ਟ ਹੋਈ। ਇਹ ਪ੍ਰੋਗਰਾਮ ਅਕੈਡਮਿਕ ਗੁਣਵੱਤਾ ਤੇ ਵਿਹਾਰਕ ਮਹੱਤਤਾ ਲਈ ਬਹੁਤ ਪ੍ਰਸ਼ੰਸਿਤ ਹੋਇਆ ਅਤੇ IMA ਲੁਧਿਆਣਾ ਦੇ ਇਸ ਮਿਸ਼ਨ ਨੂੰ ਹੋਰ ਮਜ਼ਬੂਤ ਕੀਤਾ ਕਿ ਖੇਤਰ ਵਿੱਚ ਮੈਡੀਕਲ ਸਿੱਖਿਆ, ਸਹਿਯੋਗ ਅਤੇ ਵਿਗਿਆਨਕ ਸੋਚ ਨੂੰ ਪ੍ਰੋਤਸਾਹਿਤ ਕੀਤਾ ਜਾਵੇ।